ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda ਵੀਡੀਓ ਬਾਰੇ। ਸੋ ਵਿੱਕੀ ਆਪਣੇ ਡੈਡੀ ਦੀ ਭੂਆ ਦੇ ਘਰੋਂ ਨਿਕਲ ਕੇ ਆਪਣੇ ਇੱਕ ਦੋਸਤ ਦੇ ਘਰ ਜਾਂਦਾ ਏ ਤੇ ਉਹ ਦੋਸਤ ਕਿਹੜਾ ਹੈ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਪ੍ਰੀਤ ਤੇ ਉਸਦੀ ਮੰਮੀ ਆਪਣੀ ਭੂਆ ਦੇ ਕੋਲ ਪਹੁੰਚਦੇ ਆ ਤੇ ਉੱਥੇ ਜਾਂਦਿਆਂ ਨੂੰ ਵਿੱਕੀ ਨਿਕਲ ਚੁੱਕਾ ਹੁੰਦਾ ਏ ਤੇ ਵਿੱਕੀ ਪਹਿਲਾਂ ਤਾਂ ਚਾਹੁੰਦਾ ਏ ਕਿ ਮੈਂ ਆਪਣੇ ਘਰ ਪਹੁੰਚ ਜਾਵਾਂ, ਪਰ ਫਿਰ ਉਸਦੇ ਦਿਮਾਗ ਵਿੱਚ ਆਉਂਦਾ ਏ ਕਿ ਪੁਲਿਸ ਜ਼ਰੂਰ ਮੇਰਾ ਪਿੱਛਾ ਕਰ ਰਹੀ ਹੋਣੀ ਆ ਤੇ ਜੇ ਮੈਂ ਸਿੱਧਾ ਘਰ ਚਲਾ ਗਿਆ ਤੇ ਹੋ ਸਕਦਾ ਮੈਂ ਫੜਿਆ ਜਾਵਾਂ। ਇਸ ਕਰਕੇ ਪਹਿਲਾਂ ਆਪਣੇ ਕਿਸੇ ਦੋਸਤ ਦੇ ਕੋਲ ਜਾਣਾ ਏ ਤੇ ਸਾਰੀ ਜਾਣਕਾਰੀ ਲੈਣਾ ਏ ਕਿ ਕੀ ਹੋ ਰਿਹਾ ਏ ਤੇ ਫਿਰ ਮੈਨੂੰ ਪਤਾ ਲੱਗੇਗਾ, ਕਿਉਂਕਿ ਉਹ ਫੋਨ we on ਨਹੀਂ ਕਰ ਸਕਦਾ, ਜਿਸ ਕਰਕੇ ਉਸਨੂੰ ਕੁਛ ਵੀ ਪਤਾ ਨਹੀਂ ਚੱਲ ਰਿਹਾ। ਤੇ ਉਹ ਆਪਣੇ ਦੋਸਤ ਹੈਪੀ ਦੇ ਘਰ ਚਲਾ ਜਾਂਦਾ ਏ। ਹੈਪੀ ਜੋ ਕਿ ਉਸਦੇ ਨਾਲ ਰੈਸਟੋਰੈਂਟ ਵਿੱਚ ਕੰਮ ਕਰਦਾ ਸੀ, ਕਿਉਂਕਿ ਉਸਨੂੰ ਲੱਗਦਾ ਹੈ ਕਿ ਇਹ ਮੇਰਾ ਸਾਥ ਜ਼ਰੂਰ ਦੇਵੇਗਾ। ਪਰ ਹੈਪੀ ਨੂੰ ਜਦ ਉਸਦੀ ਸਾਰੀ ਗੱਲ ਦਾ ਪਤਾ ਲੱਗਦਾ ਹੈ ਤੇ ਹੈਪੀ ਉਸਦੇ ਨਾਲ ਇਹ ਗੱਲ ਤੋਂ ਇਨਕਾਰ ਕਰ ਦਿੰਦਾ ਹੈ ਕਿ ਮੈਂ ਤੈਨੂੰ ਆਪਣੇ ਘਰ ਨਹੀਂ ਰੱਖ ਸਕਦਾ, ਕਿਉਂਕਿ ਵਿੱਕੀ ਦੇ ਪਿੱਛੇ ਪੁਲਿਸ ਲੱਗੀ ਹੁੰਦੀ ਆ ਤੇ ਉਸਦੇ ਉੱਤੇ ਇਲਜ਼ਾਮ ਵੀ ਲੱਗੇ ਹੁੰਦੇ ਆ। ਹੈਪੀ ਨੂੰ ਪੂਰਾ ਪੂਰਾ ਕਨਫਰਮ ਤਾਂ ਹੁੰਦਾ ਨਹੀਂ, ਪਰ ਹੈਪੀ ਸੋਚਦਾ ਹੈ ਕਿ ਜ਼ਰੂਰ ਇਸਨੇ ਕੋਈ ਨਾ ਕੋਈ ਕਾਂਡ ਜ਼ਰੂਰ ਕੀਤਾ ਹੋਣਾ ਹੈ ਤੇ ਇਸ ਕਰਕੇ ਉਹ ਸੋਚਦਾ ਹੈ ਕਿ ਜੇਕਰ ਪੁਲਿਸ ਵਾਲੇ ਸਾਡੇ ਘਰ ਆਉਣ ਲੱਗ ਗਏ ਤਾਂ ਉਹ ਹੋ ਸਕਦਾ ਮੈਨੂੰ ਵੀ ਨਾਲ ਹੀ ਫੜ ਲੈਣ ਤੇ ਮੇਰੇ ਤੇ ਵੀ ਇਲਜ਼ਾਮ ਲੱਗ ਜਾਵੇ ਕਿ ਇਹ ਵੀ ਨਾਲ ਰਲਿਆ ਹੈ। ਸੋ ਇਸ ਕਰਕੇ ਹੈਪੀ ਵਿੱਕੀ ਨੂੰ ਆਪਣੇ ਘਰ ਤੇ ਰੱਖਣ ਤੋਂ ਮਨਾ ਕਰ ਦਿੰਦਾ ਹੈ ਤੇ ਫਿਰ ਵਿੱਕੀ ਸੋਚਦਾ ਹੈ ਕਿ ਹੁਣ ਮੈਂ ਜਾਵਾਂ ਤੇ ਜਾਵਾਂ ਕਿੱਧਰ। ਫਿਰ ਉਹ ਹਾਰ ਕੇ ਆਪਣੇ ਘਰ ਹੀ ਚਲਾ ਜਾਂਦਾ ਹੈ ਤੇ ਜਦ ਉਹ ਘਰ ਪਹੁੰਚਦਾ ਹੈ ਤੇ ਅਜੇ ਪ੍ਰੀਤ ਤੇ ਉਸਦੀ ਮੰਮੀ ਘਰੇ ਨਹੀਂ ਆਈਆਂ ਹੁੰਦੀਆਂ ਤੇ ਉਹ ਘਰ ਐਂਟਰ ਹੁੰਦਾ। ਇਸ ਤੋਂ ਬਾਅਦ ਉਸਦੀ ਮੰਮੀ ਤੇ ਪ੍ਰੀਤ ਆ ਜਾਂਦੀਆਂ ਨੇ ਤੇ ਉਹਨਾਂ ਨੂੰ ਦੇਖ ਕੇ ਉਹ ਬਹੁਤ ਹੈਰਾਨ ਵੀ ਹੁੰਦਾ ਹੈ ਤੇ ਪੁੱਛਦਾ ਹੈ ਕਿ ਤੁਸੀਂ ਕਿੱਥੇ ਗਈਆਂ ਸੋ? ਤੇ ਉਹ ਅੱਗੋਂ ਵਿੱਕੀ ਨੂੰ ਦੇਖ ਕੇ ਹੀ ਹੈਰਾਨ ਹੁੰਦੀਆਂ ਨੇ। ਉਹ ਸੋਚਦੀਆਂ ਨੇ ਕਿ ਪਹਿਲਾਂ ਤਾਂ ਉੱਥੇ ਬੈਠਾ ਸੀ, ਹੁਣ ਇੰਨੀ ਜਲਦੀ ਘਰ ਵੀ ਪਹੁੰਚ ਗਿਆ। ਤੇ ਉਹ ਵਿੱਕੀ ਨੂੰ ਸਾਰੀ ਸਟੋਰੀ ਪੁੱਛਦੀਆਂ ਨੇ ਕਿ ਤੇਰੇ ਪਿੱਛੇ ਪੁਲਿਸ ਕਿਹੜੀ ਗੱਲੋਂ ਲੱਗੀ ਹੋਈ ਆ? ਤੇ ਵਿੱਕੀ ਉਹਨਾਂ ਨੂੰ ਬਹੁਤ ਝੂਠ ਬੋਲਣ ਦੀ ਕੋਸ਼ਿਸ਼ ਕਰਦਾ ਹੈ, ਪਰ ਪ੍ਰੀਤ ਅੱਗੋਂ ਇਹ ਕਹਿ ਦਿੰਦੀ ਆ ਕਿ ਹੁਣ ਤੇਰਾ ਇੱਥੇ ਸਾਡੇ ਸਾਹਮਣੇ ਕੋਈ ਝੂਠ ਨਹੀਂ ਚੱਲਣਾ, ਸਾਰੀ ਸੱਚਾਈ ਦਾ ਸਾਨੂੰ ਪਤਾ ਲੱਗ ਚੁੱਕਾ ਹੈ ਕਿ ਤੁਸੀਂ ਕੀ ਕੀ ਕੀਤਾ ਹੈ। ਸੋ ਵਿੱਕੀ ਡਰ ਜਾਂਦਾ, ਉਹ ਸੋਚਦਾ ਹੈ ਕਿ ਇਹਨਾਂ ਨੂੰ ਹੁਣ ਸਾਰਾ ਪਤਾ ਤਾਂ ਲੱਗ ਹੀ ਗਿਆ ਹੈ। ਇਸ ਕਰਕੇ ਉਹ ਪ੍ਰੀਤ ਨੂੰ ਡਰਾਉਂਦਾ ਧਮਕਾਉਂਦਾ ਤੇ ਇਹ ਕਹਿੰਦਾ ਹੈ ਕਿ ਜੇ ਤੂੰ ਕੋਈ ਗੱਲ ਕੀਤੀ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਤੇ ਪ੍ਰੀਤ ਅੱਗੋਂ ਇਹ ਕਹਿੰਦੀ ਹੈ ਕਿ ਜੇਕਰ ਹੁਣ ਪੁਲਿਸ ਆਈ ਤਾਂ ਮੈਂ ਤੇਰੇ ਬਾਰੇ ਸਾਰਾ ਕੁਝ ਪੁਲਿਸ ਨੂੰ ਆਪ ਦੱਸਣਾ ਹੈ। ਇਹ ਸੁਣ ਕੇ ਵਿੱਕੀ ਬਹੁਤ ਡਰਦਾ ਵੀ ਆ ਤੇ ਸੋਚਦਾ ਹੈ ਕਿ ਹੋ ਸਕਦਾ ਇਹ ਸਾਰਾ ਕੁਝ ਦੱਸ ਦੇਵੇ। ਉਹ ਪ੍ਰੀਤ ਨੂੰ ਕਾਫੀ ਧਮਕੀਆਂ ਵੀ ਦਿੰਦਾ ਹੈ ਤੇ ਇਹ ਕਹਿੰਦਾ ਹੈ ਕਿ ਜੇ ਤੂੰ ਮੈਨੂੰ ਫੜਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਤੇਰਾ ਹਸ਼ਰ ਵੀ ਬੁਰਾ ਹੀ ਹੋਵੇਗਾ। ਪ੍ਰੀਤ ਦੀ ਸੱਸ ਤੇ ਉਹ ਵੀ ਇਹਦੇ ਨਾਲ ਲੜਨ ਲੱਗ ਪੈਂਦੀ ਆ, ਪ੍ਰੀਤ ਨਾਲ ਤੇ ਵਿੱਕੀ ਵੀ। ਪਰ ਪੁਲਿਸ ਵਾਲਿਆਂ ਨੂੰ ਕਿਸੇ ਨੇ ਦੱਸ ਦਿੱਤਾ ਹੁੰਦਾ ਹੈ ਕਿ ਵਿੱਕੀ ਘਰ ਆਇਆ ਹੈ, ਕਿਉਂਕਿ ਪਿੰਡ ਵਿੱਚ ਕਾਫੀ ਲੋਕ ਹੁੰਦੇ ਨੇ ਜੋ ਧਿਆਨ ਰੱਖਦੇ ਨੇ ਤੇ ਇਹ ਗੱਲਾਂ ਦੱਸਣ ਲਈ ਹੀ ਹੁੰਦੇ ਨੇ ਤੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਰੱਖਿਆ ਹੀ ਇਸੇ ਕੰਮ ਲਈ ਹੁੰਦਾ ਹੈ। ਪੁਲਿਸ ਵਾਲੇ ਉਸੇ ਹੀ ਵਿੱਕੀ ਦੇ ਘਰ ਆ ਕੇ ਛਾਪਾ ਮਾਰਦੇ ਨੇ, ਪਰ ਵਿੱਕੀ ਉੱਥੋਂ ਭੱਜ ਜਾਂਦਾ ਹੈ। ਸੋ ਹੁਣ ਵਿੱਕੀ ਪੁਲਿਸ ਦੇ ਹੱਥ ਕਿਵੇਂ ਆਉਂਦਾ ਹੈ, ਆਪਾਂ ਦੇਖਾਂਗੇ ਨੈਕਸਟ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। Thanks.